ਬਣਾ ਕੇ ਹਾਲੀ, ਦੇਹੀ ਵਿੱਚ ਨਾਮ ਬੀਜ ਲੈ। ਪਿਆਰੇ ਮਨ ਨੂੰ ਬਣਾ ਕੇ ਹਾਲੀ, ਦੇਹੀ ਵਿੱਚ ਨਾਮ ਬੀਜ ਲੈ।
ਪਿਆਰੇ ਮਨ ਨੂੰ ਬਣਾ ਕੇ
ਹਾਲੀ, ਦੇਹੀ ਵਿੱਚ ਨਾਮ ਬੀਜ ਲੈ। ਪਿਆਰੇ ਮਨ ਨੂੰ ਬਣਾ ਕੇ ਹਾਲੀ, ਦੇਹੀ ਵਿੱਚ
ਨਾਮ ਬੀਜ ਲੈ।
ਪਿਆਰੇ ਮਨ ਨੂੰ ਬਣਾ ਕੇ ਹਾਲੀ, ਦੇਹੀ ਵਿੱਚ ਨਾਮ ਬੀਜ ਲੈ।
ਮਨ ਨੂੰ ਬਣਾ ਕੇ ਹਾਲੀ, ਦੇਹੀ ਵਿੱਚ ਨਾਮ ਬੀਜ ਲੈ। ਪਿਆਰੇ ਮਨ ਨੂੰ ਬਣਾ ਕੇ ਹਾਲੀ, ਦੇਹੀ ਵਿੱਚ ਨਾਮ ਬੀਜ ਲੈ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ,
ਫਲ ਤੇਰੇ ਕਰਮਾਂ ਸਾਨੂੰ ਸਾਡੇ ਨੌਵੇਂ ਪਾਤਸ਼ਾਹ ਗੁਰਬਾਣੀ ਦੇ ਵਿੱਚ ਇਹੀ ਸਮਝਾਉਂਦੇ ਆ ਕਿ ਪ੍ਰਾਣੀ, ਤੂੰ ਇਸ ਦੁਨੀਆ ਤੇ ਕੀ ਲੈਣ ਵਾਸਤੇ ਆਇਆ ਹੈ ਤੇ ਤੂੰ ਇੱਥੇ ਆਣ ਕਰਕੇ ਕੀ ਅਡੰਬਰ ਕਰੀ ਜਾ ਰਿਹਾ ਹੈ, ਕੀ ਕਰੀ ਜਾ ਰਿਹਾ ਹੈ, ਤੈਨੂੰ ਇਸ ਦੁਨੀਆ ਤੇ ਕੀ ਕਰਨ ਵਾਸਤੇ ਭੇਜਿਆ ਹੈ। ਨੌਵੇਂ ਪਾਤਸ਼ਾਹ ਬਾਣੀ ਦੇ ਵਿੱਚ ਲਿਖਦੇ ਆ, ਕਰਨੋ ਹੋਤੋ ਸੋ ਨਾ ਕੀਓ, ਪਰਿਓ ਲੋਭ ਕੇ ਫੰਦ। ਕਰਨੋ ਹੋਤੋ ਸੋ ਨਾ ਕੀਓ, ਪਰਿਓ ਲੋਭ ਕੇ ਫੰਦ। ਤੂੰ ਜਿਹੜੇ ਕੰਮ ਵਾਸਤੇ ਆਇਆ ਸੀ ਇਸ ਧਰਤੀ ਦੇ ਉੱਤੇ, ਉਹ ਤਾਂ ਤੂੰ ਕੀਤਾ ਹੀ ਨਹੀਂ। ਤੂੰ ਮਾਇਆ ਦੇ ਵਿੱਚ ਆ ਕੇ ਇੰਨਾ ਅੰਨ੍ਹਾ ਹੋ ਗਿਆ ਹੈ ਮਨੁੱਖ, ਤੂੰ ਮਾਇਆ ਦੇ ਜਾਲ ਦੇ ਵਿੱਚ ਇੰਨਾ ਫਸ ਚੁੱਕਾ ਹੈ, ਤੈਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਤੂੰ ਇਸ ਦੁਨੀਆ ਤੇ ਕੀ ਲੈਣ ਵਾਸਤੇ ਆਇਆ ਸੀ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਆਪਣੀ ਬਾਣੀ ਦੇ ਵਿੱਚ ਸਾਨੂੰ ਸਮਝਾ ਰਹੇ ਆ, ਨਾਨਕ ਸਮਿਓ ਰਮ ਗਇਓ ਅਬ ਕਿਉ ਰੋਵਤ ਅੰਧ। ਜਦੋਂ ਇਹ ਵੇਲਾ ਤੇਰੇ ਹੱਥ ਦੇ ਵਿੱਚੋਂ ਨਿਕਲ ਗਿਆ ਤਾਂ ਫਿਰ ਪਿੱਛੇ ਕੀ ਰਹਿ ਜਾਵੇਗਾ? ਤਾਂ ਪਿੱਛੇ ਰਹਿ ਜਾਵੇਗਾ ਪਛਤਾਵਾ। ਜਦੋਂ ਇਹ ਸਮਾਂ ਗੁਜ਼ਰ ਗਿਆ, ਇਹ ਸਮਾਂ ਲੰਘ ਗਿਆ ਜਿਹੜਾ ਤੇਰੇ ਕੋਲੇ ਹੁਣ ਇਸ ਵਕਤ ਹੈਗਾ ਆ, ਜਦੋਂ ਇਹ ਸਮਾਂ ਤੇਰੇ ਹੱਥ ਵਿੱਚੋਂ ਨਿਕਲ ਗਿਆ ਤਾਂ ਫਿਰ ਤੈਨੂੰ ਪਛਤਾਵਾ ਹੀ ਪਿੱਛੇ ਰਹਿ ਜਾਣਾ ਹੈ, ਤੈਨੂੰ ਪਛਤਾਉਣਾ ਹੀ ਪੈਣਾ ਹੈ। ਇਸ ਕਰਕੇ ਤੂੰ ਉਸ ਨਿਰੰਤਰ ਅਕਾਲ ਪੁਰਖ ਨੂੰ ਜਪ, ਉਸ ਦਾ ਸਿਮਰਨ ਕਰ ਤੇ ਇਹੋ ਜਿਹੇ ਸਾਧੂਆਂ ਦੀ ਸੰਗਤ ਕਰ ਜਿਨ੍ਹਾਂ ਨੇ ਤੈਨੂੰ ਭਵ ਸਾਗਰ ਵੱਲ ਲੈ ਜਾਣਾ ਹੈ, ਜਿਨ੍ਹਾਂ ਨੇ ਤੇਰਾ ਪਾਰ ਉਤਾਰਾ ਕਰਨਾ ਹੈ। ਤੇ ਸਾਨੂੰ ਹਮੇਸ਼ਾ ਹੀ ਇਹੋ ਜਿਹੇ ਸਾਧੂ ਸੰਤਾਂ ਦੀ ਸੰਗਤ ਕਰਨੀ ਚਾਹੀਦੀ ਆ ਜਿਹੜੇ ਸਾਨੂੰ ਸਿੱਧੇ ਰਸਤੇ ਤੇ ਪਾਉਂਦੇ ਆ। ਸਾਧ ਸੰਗਤ ਜੀ, ਜਿਵੇਂ ਉਸ ਸਾਧੂ ਨੇ ਉਸ ਰਾਜੇ ਨੂੰ ਸਿੱਧੇ ਰਸਤੇ ਤੇ ਪਾਇਆ, ਭਾਵੇਂ ਉਹਨਾਂ ਨੇ ਕੋਈ ਜੁਗਤੀ ਕੀਤੀ, ਕੋਈ ਉਦਾਹਰਨ ਦਿੱਤੀ, ਪਰ ਉਹਨੂੰ ਸੋਝੀ ਤਾਂ ਆ ਗਈ ਕਿ ਤੂੰ ਕੀ ਕਰਦਾ ਹੈ ਤੇ ਤੈਨੂੰ ਕੀ ਕਰਨਾ ਚਾਹੀਦਾ ਹੈ। ਤੇ ਸਾਨੂੰ ਇਹੋ ਜਿਹੇ ਸਾਧੂ ਸੰਤਾਂ ਨੂੰ ਲੋੜਨਾ ਚਾਹੀਦਾ ਹੈ, ਇਹੋ ਜਿਹੇ ਸਾਧੂ ਸੰਤਾਂ ਦੀ ਸੰਗਤ ਕਰਨੀ ਚਾਹੀਦੀ ਹੈ ਜਿਹੜੇ ਸਾਨੂੰ ਸਿੱਧੇ ਰਸਤੇ ਤੇ ਪਾ ਦੇਣ। ਤੇ ਸਾਡੇ ਜਿਹੜੇ ਮਨ ਹੁੰਦੇ ਆ, ਉਹਨਾਂ ਨੂੰ ਇਹ ਸਾਧੂ ਸੰਤ ਹੀ ਸਿੱਧੇ ਰਸਤੇ ਤੇ ਪਾ ਸਕਦੇ ਆ। ਸਾਡੇ ਜਿਹੜੇ ਮਨ ਦੀ ਮੈਲ ਆ, ਇਹ ਸਾਧੂ ਹੀ ਲਾਹ ਸਕਦੇ ਆ। ਤੇ ਆਓ ਧਾਰਨਾ ਪੜ੍ਹ ਲਈਏ। ਐਸੇ ਵਿਰਲੇ ਸਾਧੂ ਨੇ ਜਿਨ੍ਹਾਂ ਨੇ ਟੁੱਟਿਆਂ ਮਨਾਂ ਨੂੰ ਗੰਢਿਆ। ਐਸੇ ਵਿਰਲੇ ਸਾਧੂ ਨੇ ਜਿਨ੍ਹਾਂ ਨੇ ਟੁੱਟਿਆਂ ਮਨਾਂ ਨੂੰ ਗੰਢਿਆ।
ਵਿਰਲੇ ਸਾਧੂ ਨੇ
ਜਿਨ੍ਹਾਂ ਨੇ ਟੁੱਟਿਆਂ ਮਨਾਂ ਨੂੰ ਗੰਢਿਆ। ਐਸੇ ਵਿਰਲੇ ਸਾਧੂ ਨੇ ਜਿਨ੍ਹਾਂ ਨੇ ਟੁੱਟਿਆਂ ਮਨਾਂ ਨੂੰ ਗੰਢਿਆ। ਐਸੇ ਵਿਰਲੇ ਸਾਧੂ ਨੇ ਜਿਨ੍ਹਾਂ ਨੇ ਟੁੱਟਿਆਂ ਮਨਾਂ ਨੂੰ ਗੰਢਿਆ।
ਐਸੇ ਵਿਰਲੇ ਸਾਧੂ ਨੇ ਜਿਨ੍ਹਾਂ ਨੇ ਟੁੱਟਿਆਂ ਮਨਾਂ ਨੂੰ ਗੰਢਿਆ।
ਐਸੇ ਵਿਰਲੇ ਸਾਧੂ ਨੇ ਜਿਨ੍ਹਾਂ ਨੇ ਟੁੱਟਿਆਂ ਮਨਾਂ ਨੂੰ ਗੰਢਿਆ। ਟੁੱਟਿਆਂ ਮਨਾਂ ਨੂੰ ਗੰਢਿਆ, ਜਿਨ੍ਹਾਂ ਨੇ ਟੁੱਟਿਆਂ ਮਨਾਂ ਨੂੰ ਗੰਢਿਆ। ਟੁੱਟਿਆਂ ਮਨਾਂ ਨੂੰ ਗੰਢਿਆ, ਜਿਨ੍ਹਾਂ ਨੇ ਟੁੱਟਿਆਂ ਮਨਾਂ ਨੂੰ ਗੰਢਿਆ। ਐਸੇ ਵਿਰਲੇ ਸਾਧੂ ਨੇ ਜਿਨ੍ਹਾਂ ਨੇ ਟੁੱਟਿਆਂ ਮਨਾਂ ਨੂੰ ਗੰਢਿਆ। ਐਸੇ ਵਿਰਲੇ ਸਾਧੂ ਨੇ ਜਿਨ੍ਹਾਂ ਨੇ ਟੁੱਟਿਆਂ ਮਨਾਂ ਨੂੰ ਗੰਢਿਆ। ਐਸੇ ਵਿਰਲੇ ਸਾਧੂ ਨੇ ਜਿਨ੍ਹਾਂ ਨੇ ਟੁੱਟਿਆਂ ਮਨਾਂ ਨੂੰ ਗੰਢਿਆ। ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨ ਦੇ। ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨ ਦੇ।
ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨ ਦੇ। ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨ ਦੇ। ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨ ਦੇ। ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨ ਦੇ।
ਟੁਕੜੇ ਤੇਰੇ ਹੋ ਗਏ ਮਨ ਦੇ। ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨ ਦੇ। ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨ ਦੇ। ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨ ਦੇ। ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨ ਦੇ। ਇਹਨਾਂ ਸਾਧੂਆਂ ਤੋਂ ਬਿਨਾਂ ਸਾਡੇ ਮਨ ਨੂੰ ਉਸ ਪਰਮਾਤਮਾ ਦੇ ਨਾਲ ਕੋਈ ਨਹੀਂ ਜੋੜ ਸਕਦਾ ਤੇ ਸਾਨੂੰ ਹਮੇਸ਼ਾ ਹੀ ਚੰਗੇ ਸਾਧੂਆਂ ਦੀ ਸੰਗਤ ਕਰਨੀ ਚਾਹੀਦੀ ਹੈ ਤੇ ਚੰਗੇ ਸਾਧੂਆਂ ਦੇ ਨਾਲ ਜੁੜਨਾ ਚਾਹੀਦਾ ਹੈ। ਸਾਧ ਸੰਗਤ ਜੀ, ਆਓ ਹੁਣ ਰਲ ਮਿਲ ਕਰਕੇ ਆਨੰਦ ਸਾਹਿਬ ਜੀਆਂ ਦੀ ਬਾਣੀ ਦਾ ਜਾਪ ਕਰ ਲਈਏ। ਰਾਮਕਲੀ ਮਹੱਲਾ ਤੀਜਾ, ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤ।